ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਹਨ ਕਿ ਕੈਨੇਡਾ ਦੀ ਪੈਨਸ਼ਨ ਕਿਵੇਂ ਮਿਲਦੀ ਹੈ ਅਤੇ ਕਿਹੜੇ ਲੋਕ ਇਸ ਦਾ ਲਾਭ ਉਠਾ ਸਕਦੇ ਹਨ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਤਾਂ ਜੇ ਤੁਸੀਂ ਵੀ ਇਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅਖੀਰ ਤੱਕ ਦੇਖੋ। ਪਹਿਲਾਂ ਇਹ ਜਾਣਦੇ ਹਨ ਕਿ Canada pension plan C P P ਕੀ ਹੁੰਦਾ ਹੈ। C P P Canada ਦੀ ਸਰਕਾਰ ਵੱਲੋਂ ਦਿੱਤੀ ਜਾਂਦੀ ਇੱਕ ਸਮਾਜਿਕ ਸੁਰੱਖਿਆ ਸਕੀਮ ਹੈ, ਜੋ ਕਿ ਹਰ ਕਨਾਡਾਈ ਨੂੰ ਸਿਹਤਮੰਦ ਅਤੇ ਸੁਖਮਈ ਜੀਵਨ ਜੀਣ ਲਈ ਸਹਾਰਾ ਦਿੰਦੀ ਹੈ। ਜੇ ਤੁਸੀਂ ਕਨਾਡਾ ਵਿੱਚ ਕੰਮ ਕਰਦੇ ਹੋ ਅਤੇ ਕੰਮਕਾਜੀ ਜੀਵਨ ਵਿੱਚ ਕੁਝ ਸਾਲਾਂ ਦੀ ਵਰਕਿੰਗ ਹਿਸਾਬ ਨਾਲ ਪਹਿਲਾਂ ਤੋਂ C P P ਵਿੱਚ ਯੋਗਦਾਨ ਪਾਏ ਹੋ, ਤਾਂ ਜਦੋਂ ਤੁਸੀਂ ਰਿਟਾਇਰ ਹੋ ਜਾਂ ਕਿਸੇ ਕਾਰਨ ਤੁਹਾਡੀ ਆਮਦਨ ਬੰਦ ਹੋ ਜਾਂਦੀ ਹੈ, ਤਾਂ ਤੁਹਾਨੂੰ ਹਰ ਮਹੀਨੇ ਇੱਕ ਤਨਖਾਹ ਪੈਨਸ਼ਨ ਦੇ ਰੂਪ ਵਿੱਚ ਮਿਲਦੀ ਹੈ। ਤੁਸੀਂ ਅਠਾਰਾਂ ਸਾਲ ਦਾ ਹੋ ਅਤੇ ਕਨਾਡਾ ਦੇ ਸਿਟੀਜ਼ਨ ਹੋ। ਜਦੋਂ ਤੁਸੀਂ ਵਰਕਿੰਗ ਕਰਦੇ ਹੋ, ਤਾਂ ਤੁਹਾਡੀ ਤਨਖਾਹ ਵਿੱਚੋਂ ਹਰ ਮਹੀਨੇ ਕੁਝ ਪੈਸੇ C P P ਵਿੱਚ ਯੋਗਦਾਨ ਦੇ ਰੂਪ ਵਿੱਚ ਕੱਟੇ ਜਾਂਦੇ ਹਨ। ਇਹ ਕਟੌਤੀ ਕੈਨੇਡਾ ਦੀ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ ਅਤੇ CanadaPension ਪਲਾਨ ਵਿੱਚ ਯੋਗਦਾਨ ਪਾਉਣ ਵਾਲੇ ਲੋਕਾਂ ਨੂੰ ਮਦਦ ਮੁਹੱਈਆ ਕਰਵਾਈ ਜਾਂਦੀ ਹੈ, ਜਦੋਂ ਉਹ ਕਿਸੇ ਵੀ ਕਾਰਨ ਰਿਟਾਇਰ ਜਾਂ ਇਲਾਜ ਦੇ ਕਾਰਨ ਕਮਾਈ ਨਾ ਕਰ ਸਕਦੇ ਹੋਣ। ਹੁਣੇ ਪੁੱਛਦੇ ਹੋ ਕਿ ਕਿਵੇਂ ਅਰਜ਼ੀ ਦਿੱਤੀ ਜਾਂਦੀ ਹੈ। C P P ਲਈ ਅਰਜ਼ੀ ਦੇਣ ਦਾ ਤਰੀਕਾ ਬਹੁਤ ਹੀ ਆਸਾਨ ਹੈ। ਤੁਸੀਂ ਆਪਣੀ ਲਾਈਨ ਸੇਵਾ, ਆਨਲਾਈਨ ਸਰਵਿਸ ਜਾ ਕੇ ਅਰਜ਼ੀ ਦੇ ਸਕਦੇ ਹੋ। ਅਰਜ਼ੀ ਦੇਣ ਲਈ ਤੁਹਾਨੂੰ ਆਪਣੀ ਪਾਸਪੋਰਟ ਜਾਂ ਪ੍ਰੂਫ ਆਫ I D ਦੀ ਲੋੜ ਪੈਂਦੀ ਹੈ ਅਤੇ ਆਪਣੀ ਅਰਜ਼ੀ ਪੂਰੀ ਕਰਨ ਤੋਂ ਬਾਅਦ ਤੁਸੀਂ ਕੁਝ ਸਪੈਸੀਫਿਕ ਕਾਗਜ਼ਾਤ ਅਤੇ ਸਮੇਂ ਦੇ ਨਾਲ-ਨਾਲ ਰਿਟਾਇਰਮੈਂਟ ਦੀ ਯੋਜਨਾ ਦੇ ਤਹਿਤ ਆਪਣੇ ਖਾਤੇ ਵਿੱਚ C P P ਦੇ ਪੈਸੇ ਪ੍ਰਾਪਤ ਕਰ ਸਕਦੇ ਹੋ। Benefits of C P P. First, monthly payment. ਜਦੋਂ ਤੁਸੀਂ ਰਿਟਾਇਰ ਹੋ ਜਾਂਦੇ ਹੋ, ਤਾੜੀ ਜਾਂ ਵਿਅਕਤੀ ਦੀ ਸਿਹਤ ਬਿਮਾਰੀ ਦੇ ਕਾਰਨ ਤੁਸੀਂ ਮੁਸ਼ਕਿਲ ਵਿੱਚ ਪੈ ਜਾਂਦੇ ਹੋ, ਤਾੜੀ ਸਰਕਾਰ ਤੁਹਾਨੂੰ ਮਹੀਨੇ ਵਾਲੀ ਪੈਨਸ਼ਨ ਦੇਵੇਗੀ। ਦੋ, ਡਿਸੇਬਿਲਿਟੀ ਐਂਡ ਸਰਵਾਈਵਰ ਬੈਨੀਫਿਟਸ। ਜੇਕਰ ਕੋਈ ਵਿਅਕਤੀ ਅਚਾਨਕ ਬਿਮਾਰ ਜਾਂ ਅਪੰਗ ਹੋ ਜਾਂਦਾ ਹੈ, ਤਾਂ ਡਿਸੇਬਿਲਿਟੀ C P P ਅਤੇ ਸਰਵਾਈਵਰ C P P ਵੀ ਮਿਲ ਸਕਦੇ ਹਨ। ਤਿੰਨ, ਰਿਟਾਇਰਮੈਂਟ। ਜਦੋਂ ਤੁਸੀਂ ਜਦੋਂ ਪੈਂਹਠ ਸਾਲ ਦੀ ਉਮਰ ਪਹੁੰਚਦੇ ਹੋ, ਤਾਂ ਤੁਹਾਨੂੰ ਆਪਣੀ ਸਰਕਾਰੀ ਪੈਨਸ਼ਨ ਮਿਲਣ ਲੱਗਦੀ ਹੈ। ਹੋਰ ਲੋਕ ਕਈ ਵਾਰੀ ਇਹ ਗਲਤ ਸਮਝਦੇ ਹਨ ਕਿ C P P ਸਿਰਫ ਕਿਸੇ ਖਾਸ ਜਾਤੀ ਜਾਂ ਕਿਸੇ ਖਾਸ ਵਰਗੀ ਲੋਕਾਂ ਨੂੰ ਹੀ ਮਿਲਦਾ ਹੈ। ਪਰ ਅਸਲ ਵਿੱਚ ਇਹ ਸਾਰੇ ਜਿਨ੍ਹਾਂ ਨੇ ਕਨਾਡਾ ਵਿੱਚ ਕੰਮ ਕੀਤਾ ਹੈ ਅਤੇ ਯੋਗਦਾਨ ਪਾਇਆ ਹੈ, ਉਹਨਾਂ ਲਈ ਹੈ। ਤੁਹਾਨੂੰ C P P ਦਾ ਫਾਇਦਾ ਉਠਾਉਣ ਲਈ ਪਿਛਲੇ ਕੁਝ ਸਾਲਾਂ ਤੋਂ ਕੰਮ ਕਰਨਾ ਲਾਜ਼ਮੀ ਹੈ। ਜੇਕਰ ਤੁਹਾਨੂੰ ਇਸ ਪੈਨਸ਼ਨ ਸਿਸਟਮ ਬਾਰੇ ਹੋਰ ਕੋਈ ਸਵਾਲ ਜਾਂ ਦੂਜੀ ਜਾਣਕਾਰੀ ਦੀ ਲੋੜ ਹੈ, ਤਾਂ ਕਿਰਪਾ ਕਰਕੇ ਕਮੈਂਟ ਕਰਕੇ ਪੁੱਛੋ ਅਤੇ ਹੋਰ ਐਸੇ ਹੀ ਕਾਨੂੰਨੀ, ਆਰਥਿਕ ਤੇ ਸਮਾਜਿਕ ਜਾਣਕਾਰੀਆਂ ਲਈ ਸਾਡੇ ਚੈਨਲ ਨੂੰ Subscribe ਕਰੋ ਅਤੇ ਇਸ ਵੀਡੀਓ ਨੂੰ ਦੋਸਤਾਂ ਨਾਲ ਸਾਂਝਾ ਕਰੋ। ਤੁਹਾਨੂੰ ਕਨਾਡਾ ਦੀ ਪੈਨਸ਼ਨ ਸਿਸਟਮ ਬਾਰੇ ਜਾਣਕਾਰੀ ਮਿਲੀ ਹੋਵੇਗੀ। ਤਾਂ ਅਸੀਂ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਅਤੇ ਦਿਲਚਸਪ ਵੀਡੀਓ ਨਾਲ। ਧੰਨਵਾਦ।